ਤੇ ਜੇ ਤੂੰ ਆਖੇ ਦੌਲਤ ਸ਼ੋਹਰਤ, ਤੇ ਮੈਂ ਗੁਰੂ ਘਰ ਦਾ ਦੀਵਾਨ ਵੀ ਰਿਹਾ, ਤੇ ਇਸ ਕਰਕੇ ਮੈਂ ਸਭ ਕੁਝ ਦੇਖਿਆ, ਤੇ ਜਿਹੜੇ ਤੂੰ ਆਰੇ ਦੀ ਗੱਲ ਕਰਦਾ ਹੈ ਨਾ, ਮੈਂ ਉਹ ਨਹੀਂ ਦੇਖਿਆ, ਉਹਦਾ ਸਵਾਦ ਨਹੀਂ ਦੇਖਿਆ। ਆਹ ਗੱਲ ਤਾਂ ਕਰੀਂ, ਪਹਿਲਾਂ ਮੈਨੂੰ ਆਰੇ ਦਾ ਸਵਾਦ ਤਾਂ ਦਿਖਾ। ਉਹਨਾਂ ਭਾਈ ਸਾਹਿਬ ਦੇ ਸਿਰ ਤੇ ਆਰਾ ਰੱਖਿਆ। ਗੱਲ ਕਰਨੀ ਬੜੀ ਸੌਖੀ ਆ ਤੇ ਉਹਨੂੰ ਇਹ ਆਪਣੇ ਤੇ ਹੰਢਾਉਣਾ ਬੜਾ ਔਖਿਆਲਾ ਹੈ। ਉਹਨਾਂ ਧਰਿਆ ਆਰਾ ਸਿਰ ਤੇ, ਜਲਾਦਾਂ ਨੇ ਮਾਰਿਆ ਰਗੜਾ ਤੇ ਉੱਤੋਂ ਪਈਆਂ ਧਾਰਾਂ ਖੂਨ ਦੀਆਂ ਜਦੋਂ ਆਈਆਂ ਨਾ ਦਾੜ੍ਹੇ ਥਾਣੀ ਥੱਲੇ ਨੂੰ, ਤੇ ਫਿਰ ਜਲਾਦ ਕਾਜ਼ੀ ਪੁੱਛਦੇ ਨੇ, ਹੁਣ ਦੱਸ ਵੀ ਇਹਦੇ ਦਰਦ ਹੋਈ ਆ, ਦੰਦੇ ਸਿਰ ਵਿੱਚ ਖੁੱਭ ਗਏ ਸੋ, ਬੋਟੀਆਂ ਆਰੇ ਨੇ ਧੂਹ ਕੇ ਬਾਹਰ ਕੱਢ ਦਿੱਤੀਆਂ ਨੇ, ਹੁਣ ਚੰਗਾ ਲੱਗਦਾ ਹੋਵੇ ਦੱਸ। ਤੇ ਅੱਗੋਂ ਭਾਈ ਮਤੀ ਦਾਸ ਬੋਲਦੇ ਨੇ ਬੜੇ ਪ੍ਰੇਮ ਦੇ ਨਾਲ, ਕਹਿੰਦੇ ਜਦ ਆਰੇ ਨੇ ਦੋ ਉਂਗਲਾਂ ਪਾਇਆ ਸੀਸ ਵਿੱਚ ਚੀਰ, ਮਤੀ ਦਾਸ ਬੋਲਦੇ ਸੁਣ ਕਾਜੀ ਧਰ ਧੀਰ। ਕਾਜ਼ੀ ਨੂੰ ਕਹਿੰਦੇ ਹੌਸਲੇ ਨਾਲ ਗੱਲ ਸੁਣੀਂ, ਡੋਲ ਨਾ ਜਾਵੀਂ। ਕਿਹੜੀ ਗੱਲ ਏ? ਕਹਿਣ ਲੱਗੇ ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬੁਨਾਏ, ਸਿਰ ਜਾਂਦਾ ਤੇ ਜਾਣ ਦੇ, ਮੇਰਾ ਸਿੱਖੀ ਸਿਦਕ ਨਾ ਜਾਏ। ਦੇਰੀ ਨਾ ਕਰ, ਮੈਨੂੰ ਆਰਾ ਬੜਾ ਪਿਆਰਾ ਲੱਗਦਾ ਈ। ਗੁਰੂ ਸਾਹਮਣੇ ਹੋਵੇ ਤੇ ਸਿਰ ਤੇ ਚੱਲੇ ਆਰਾ। ਮੈਂ ਆਰਾ ਤਾਂ ਸਿਰ ਤੇ ਲੈ ਸਕਦਾ ਏ, ਪਰ ਗੁਰੂ ਤੋਂ ਮੁੱਖ ਨਹੀਂ ਮੋੜ ਸਕਦਾ। ਅਸੀਂ ਤਾਂ ਖਾਂਦੇ ਪੀਂਦੇ ਤੇ ਸੁੱਖ ਭੋਗਦੇ ਹੋਏ ਗੁਰੂ ਤੋਂ ਬੇਮੁਖ ਹੋਏ ਪਏ ਆ। ਅਸੀਂ ਤਾਂ ਗੁਰੂ ਨੂੰ ਪਿੱਠ ਦਿੱਤੀ ਬੈਠੇ ਆ। ਤੇ ਗੁਰੂ ਉਹਨਾਂ ਦਾ ਇਤਿਹਾਸ ਤੇ ਗੁਰੂ ਨੇ ਉਹਨਾਂ ਦੀ ਗੱਲ ਕੀਤੀ ਆ ਜਿਨ੍ਹਾਂ ਨੇ ਆਰਾ ਤਾਂ ਸਿਰ ਤੇ ਲੈ ਲਿਆ, ਪਰ ਗੁਰੂ ਵਾਲਾ ਪਾਸਾ ਨਹੀਂ ਛੱਡਿਆ। ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ ਆ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਹ ਕਾਹੇ ਕੋ ਮੋਹਿ ਮਾਰੇ। ਕਿ ਮਹਾਰਾਜ ਤੂੰ ਮੈਨੂੰ ਕਿਉਂ, ਕਰਵਟ ਦਾ ਅਰਥ ਹੁੰਦਾ ਬਦਲਣਾ, ਚੇ ਮੁਖ ਬਦਲ ਕੇ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਹ ਕੋ ਕਾਹੇ ਕੋ ਮਾਰੇ। ਜੋ ਤਨ ਚੀਰੇ ਅੰਗ ਨਾ ਮੋਰੋਂ, ਪਿੰਡ ਪਰੇ ਤੋ ਪ੍ਰੀਤ ਨਾ ਛੋੜੋਂ, ਮਹਾਰਾਜ ਤੋੜੋਂ। ਮਹਾਰਾਜ ਜੇ ਕਿਤੇ ਮੇਰੇ ਤੇ ਐਸਾ ਸਮਾਂ ਆ ਜਾਵੇ, ਮੈਂ ਪ੍ਰੀਤੀ ਨਹੀਂ ਤੋੜਾਂਗਾ। ਤੇ ਆਰਾ ਚੱਲਦਾ ਹੈ, ਇਹ ਮੈਨੂੰ ਚੰਗਾ ਹੈ, ਕਿਉਂ ਮੇਰੀ ਪ੍ਰੀਤ ਤੇਰੇ ਨਾਲ ਜੁੜੀ। ਕਰਵਤ ਭਲਾ, ਕਰਵਤ ਮਾਇਨਾ ਆਰਾ, ਕਰਵਤ ਭਲਾ ਨਾ ਕਰਵਟ ਤੇਰੀ, ਤੇਰਾ ਮੁਖ ਦੂਜੇ ਪਾਸੇ ਹੋ ਜਾਵੇ, ਤੂੰ ਮੇਰੇ ਤੋਂ ਮੁਖ ਫੇਰ ਜਾਵੇਂ, ਇਹ ਚੰਗਾ ਨਹੀਂ। ਤੂੰ ਮੇਰੇ ਵੱਲੇ ਦੇਖੇਂ ਮੇਰੇ ਪਿਆਰੇ ਵਾਹਿਗੁਰੂ, ਤੇ ਆਰਾ ਵੀ ਮੈਨੂੰ ਪ੍ਰਵਾਨ ਏ, ਦੁੱਖ ਵੀ ਪ੍ਰਵਾਨ ਏ। ਕਰਵਤ ਭਲਾ ਨਾ ਕਰਵਟ ਤੇਰੀ ਲਾਗ ਗਲੇ, ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ। ਕਰਵਟ ਦੇ ਮੋਹ ਕੋ ਕਾਹੇ ਕੋ ਮਾਰੇ, ਮੇਰੀ ਮੌਤ ਉਦੋਂ ਹੁੰਦੀ ਓ, ਦੁੱਖ ਮੈਨੂੰ ਉਦੋਂ ਹੁੰਦਾ ਈ ਜਦੋਂ ਵਾਹਿਗੁਰੂ ਤੂੰ ਮੁਖ ਦੂਜੇ ਪਾਸੇ ਫੇਰ ਲੈਣਾ ਹੈ ਨਾ, ਤੇ ਜੇ ਤੂੰ ਮਿਹਰ ਦੀ ਨਜ਼ਰ ਕੀਤੀ ਹੋਵੇ, ਮੈਨੂੰ ਆਰੇ ਦਾ ਦੁੱਖ ਨਹੀਂ। ਤੇ ਫਿਰ ਭਾਈ ਸਾਹਿਬ ਦੇ ਸੀਸ ਉੱਪਰ ਚੱਲਿਆ ਆਰਾ, ਤੇ ਭਾਈ ਸਾਹਿਬ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਜਪਜੀ ਦਾ ਪਾਠ ਚੱਲਿਆ ਤੇ ਜਲਾਦ ਨੂੰ ਕਿਹਾ, ਬਈ ਸੱਜਣਾ, ਜਪਜੀ ਦਾ ਪਾਠ ਪੂਰਾ ਕਰਨਾ ਵਾ, ਜੀਭਾ ਨਾ ਕੱਟੀਂ। ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਪਿੰਜਰਾ ਸਾਹਮਣੇ ਸੀ ਤੇ ਮੰਗ ਇਹ ਅਖੀਰਲੀ ਮੰਗੀ ਸੀ, ਆਰਾ ਚੱਲੇ ਤੇ ਜਮਾਂ ਮੇਰਾ ਚਿਹਰਾ ਮੇਰੇ ਗੁਰੂ ਵੱਲ ਹੋਵੇ ਸਾਹਮਣੇ ਪਿੰਜਰੇ ਦੇ। ਤੇ ਮਹਾਰਾਜ ਅੰਤਰਾਤਮੇ ਕਹਿੰਦੇ, ਪੁੱਤਰ ਮਤੀ ਦਾਸਾ, ਇਹ ਧੁਰ ਕੀ ਬਾਣੀ ਆ, ਇਹ ਤੇਰੀ ਜੀਭ ਨੂੰ ਕੱਟ ਸਕਦੇ ਆ, ਤੇਰੇ ਅੰਦਰੋਂ ਆ ਰਹੀ ਬਾਣੀ ਦੀ ਆਵਾਜ਼ ਨੂੰ ਇਹ ਬੰਦ ਨਹੀਂ ਕਰ ਸਕਦੇ। ਤੂੰ ਪੁੱਤਰਾ ਇਹ ਮਤ ਕਹਿ ਕਿ ਜਪਜੀ ਸਾਹਿਬ ਅਧੂਰਾ ਰਹਿ ਜਾਏਗਾ ਜਿਹੜਾ ਪਾਠ ਸ਼ੁਰੂ ਕਰੇਗਾ। ਤੇਰਾ ਪੂਰਾ ਗੁਰੂ, ਪੂਰੇ ਗੁਰੂ ਦਾ ਸਿੱਖ ਹੈ ਤੇ ਤੇਰਾ ਜਪਜੀ ਵੀ ਪੂਰਾ ਹੋਵੇਗਾ। ਫਿਰ ਇਤਿਹਾਸਕਾਰ ਲਿਖਦੇ ਆ, ਕਹਿੰਦੇ ਫਿਰ ਕੀ ਕੀਤਾ, ਚੀਰ ਕੇ ਨਾ ਆਰੇ ਨਾਲ ਅਰਧੋ ਅਰਧ ਸੋ ਕਰ ਦੋ ਫਾਰਾ, ਦੋ ਫਾੜੇ ਬਣਾ ਦਿੱਤੇ। ਅਰਧੋ ਅਰਧ ਚੀਰ ਸੋ ਡਾਰਾ, ਪਰਿਓ ਪ੍ਰਿਥਵੀ ਪਰ ਹੋਇ ਦੋਇ ਫਾਰਾ। ਦੋਨੋਂ ਤਨ ਤੇ ਜਪਜੀ ਪੜੈ, ਪੇਖਤ ਸਭ ਕੇ ਮਨ ਅਚਰਜ ਬੜੈ। ਕਹਿੰਦੇ ਦੋ ਫਾੜੇ ਕਰਕੇ ਇੱਕ ਇੱਧਰ ਧਰਤੀ ਤੇ ਡਿੱਗਾ ਤੇ ਇੱਕ ਇੱਧਰ। ਭਾਈ ਮਤੀ ਦਾਸ ਜੀ ਦਾ ਸਰੀਰ ਖੱਬਾ ਖੱਬੇ ਡਿੱਗ ਪਿਆ, ਸੱਜਾ ਸੱਜੇ ਡਿੱਗ ਪਿਆ, ਵਿਚਾਲਿਓਂ ਚੀਰ ਪੈ ਗਿਆ। ਤੇ ਦੋਨਾਂ ਸਰੀਰਾਂ ਵਿੱਚੋਂ ਆਵਾਜ਼ ਜਪਜੀ ਸਾਹਿਬ ਦੀ ਆ ਰਹੀ ਸੀ, ਜਿਵੇਂ ਦੋ ਪਾਠੀ ਸਿੰਘ ਇੱਕ ਸੁਰ ਵਿੱਚ ਭੋਗ ਪਾ ਰਹੇ ਹੋਣ। ਅਖੀਰ ਤੇ ਆਵਾਜ਼ ਆਈ ਦੋਨਾਂ ਫਾੜਿਆਂ ਦੇ ਵਿੱਚੋਂ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਪ੍ਰਵਾਨਿਤ ਹੋ ਗਿਆ ਪਿਆਰਾ।
ਜਿਹਨੇ ਗੁਰੂ ਨਾਲ ਮੁਖ ਜੋੜਿਆ ਹੈ, ਜਿਹਦਾ ਮਨ ਗੁਰੂ ਨੂੰ ਮੰਨ ਗਿਆ ਹੈ, ਜਿਹਨੇ ਕੇਵਲ ਬਾਹਰੀ ਤੌਰ ਤੇ ਨਹੀਂ, ਜਿਹਨੇ ਅੰਦਰੋਂ ਗੁਰੂ ਨੂੰ ਪ੍ਰਵਾਨ ਕਰ ਲਿਆ ਹੈ। ਉਹ ਉਦੋਂ ਬਾਅਦ ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹ ਤਿੰਨ ਸਿੱਖਾਂ ਦੀ ਸ਼ਹਾਦਤ ਹੋਈ। ਤਿੰਨਾਂ ਨੇ ਗੁਰੂ ਤੋਂ ਮੁਖ ਨਹੀਂ ਮੋੜਿਆ। ਨਾਲੇ ਪਤਾ ਹੈ ਬਈ ਜਦੋਂ ਕਿਹਾ ਵੀ ਗੁਰੂ ਮੇਰਾ, ਪਤਾ ਨਹੀਂ ਦੂਜੇ ਤੋਂ ਦੂਜੇ ਨੂੰ ਬਿਹਤਰ ਸਜ਼ਾ ਦੇਣਗੇ, ਮੌਤ ਮਾਰਨਗੇ। ਮੌਤ ਤੋਂ ਵੀ ਡਰਦੇ ਹੋਏ ਮੌਤ ਨੂੰ ਕੰਬਣੀ ਛੇੜ ਦਿੱਤੀ ਨੇ। ਤੇ ਅਸੀਂ ਖਾਂਦੇ ਪੀਂਦੇ ਗੁਰੂ ਤੋਂ ਮੁਨਕਰ ਹੁੰਨੇ ਆ, ਖਾਂਦੇ ਪੀਂਦੇ ਸੁਵਿਧਾਵਾਂ ਨੂੰ ਭੋਗਦੇ ਹੋਏ ਨਹੀਂ ਬਾਣੀ ਪੜ੍ਹਨੀ। ਉਹਨੇ ਆਰੇ ਥੱਲੇ ਬਾਣੀ ਪੜ੍ਹੀ ਜਪਜੀ ਦੀ, ਤੇ ਅਸੀਂ ਜੁੱਲਿਆਂ 'ਚ ਬੈਠ ਕੇ ਨਹੀਂ ਪੜ੍ਹ ਸਕਦੇ, ਅਸੀਂ ਹੀਟਰਾਂ ਕੋਲ ਬੈਠ ਕੇ ਨਹੀਂ ਪੜ੍ਹ ਸਕਦੇ, ਅਸੀਂ ਕੰਬਲਾਂ 'ਚ ਇੰਨੇ ਇੰਨੇ ਬਿਸਤਰਿਆਂ 'ਚ ਬੈਠ ਕੇ ਨਹੀਂ ਬਾਣੀ ਪੜ੍ਹ ਸਕਦੇ। ਕਿਹੜੇ ਪਾਸੇ ਨੂੰ ਚੱਲ ਪਏ? ਖੈਰ, ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਕਹਿੰਦੇ ਮਨ ਨੂੰ ਸਮਝਾ ਕਿ ਰੱਬ ਵੱਲ ਨੂੰ ਤੁਰ, ਗੁਰੂ ਵੱਲ ਨੂੰ ਜੁੜ, ਇਹ ਤੇਰਾ ਮਨੁੱਖਾ ਜੀਵਨ ਜਿਹੜਾ ਹੈ ਨਾ ਸਫਲਤਾਈ ਦੇ ਸਹਿਤ ਹੋਵੇ ਤਾਂ ਸੱਜਣਾ ਜਾ ਕੇ ਗੱਲ ਬਣਨੀ ਓ। ਜਿੰਨਾ ਚਿਰ ਪ੍ਰਭੂ ਨਾਲ ਨਹੀਂ ਜੁੜਿਆ, ਉਸ ਪਾਸੇ ਨੂੰ ਨਹੀਂ ਤੁਰਿਆ, ਔਰ ਤੇਰੇ ਕੁਝ ਨਹੀਂ ਪੱਲੇ ਪੈਣਾ, ਹੋਣਾ ਉਹੀ ਜੋ ਤੇਰੇ ਗੁਰੂ ਨੇ ਚਾਹਿਆ। ਇਹ ਜਿਹਦੇ ਮਨ ਨੂੰ ਪਤਾ ਲੱਗ ਗਿਆ ਨਾ, ਉਹ ਮਾਲਕ ਵੱਲ ਜਾਣਾ ਤਸਲੀਮ ਕਰੇਗਾ ਔਰ ਕਿਸੇ ਸੁਵਿਧਾ ਨੂੰ, ਕਿਸੇ ਦੌਲਤ ਨੂੰ ਵੇਖ ਕੇ ਡੋਲੇਗਾ ਨਹੀਂ। ਮਹਾਰਾਜ ਸਾਹਿਬ ਕਹਿੰਦੇ ਆ, ਦਾਰਾ ਮੀਤ ਪੂਤ ਰਥ ਸੰਪਤ ਤਨ ਪੂਰਨ ਸਭ ਮਹੀ। ਸੰਸਾਰ ਦੀ ਜੀਵਾਂ ਦੀ ਬ੍ਰਿਤੀ ਦਾਰਾ ਇਸਤਰੀ, ਮੀਤ ਮਿੱਤਰ, ਪੂਤ ਪੁੱਤਰ ਧੀਆਂ ਤੇ ਰਥ ਜਿਹੜੇ ਵਾਹੀਕਲ ਨੇ। ਉਦੋਂ ਰਥ ਅਸਵਾਰੀ ਸੀ ਤੇ ਅੱਜ ਰਥ ਸਾਡੇ ਚੱਲਣ ਲਈ ਕਿੰਨੀਆਂ ਗੱਡੀਆਂ ਨੇ, ਕਿੰਨੀਆਂ ਚੀਜ਼ਾਂ, ਕਿੰਨੇ ਸਾਧਨ ਨੇ ਇਹਨਾਂ ਵਿੱਚ, ਤੇ ਸੰਪਤੀ ਔਰ ਜਿੰਨੀ ਸਾਡੇ ਕੋਲ ਪ੍ਰਾਪਰਟੀ ਹੈ ਸਾਰੀ, ਔਰ ਦੌਲਤ ਮਾਇਆ ਆਦ ਪੂਰਨ ਸਭ ਮਹੀ, ਸਾਰੀਆਂ ਚੀਜ਼ਾਂ ਇਹਦੇ ਕੋਲ ਨੇ, ਸਾਰੀਆਂ ਚੀਜ਼ਾਂ ਮਨੁੱਖ ਦੇ ਕੋਲ ਨੇ। ਜੇ ਨਹੀਂ ਹੈ ਤੇ ਇਹਦੇ ਕੋਲੋਂ ਦੂਰ ਚਲਾ ਗਿਆ, ਇਹਨੂੰ ਭੁੱਲ ਗਿਆ ਚੇਤਾ ਸਤਨਾਮ ਵਾਹਿਗੁਰੂ ਦਾ, ਰੱਬ ਦਾ ਪਾਸਾ ਭੁੱਲ ਗਿਆ ਸੂ, ਬਾਕੀ ਚੀਜ਼ਾਂ ਸਭ ਕੋਲ ਨੇ। ਮਹਾਰਾਜ ਕਹਿੰਦੇ ਅਵਰ ਸਗਲ ਮਿਥਿਆ ਇਹ ਜਾਣੋ, ਅਵਰ ਹੋਰ ਜਿੰਨੇ ਉੱਪਰ ਗਿਣੇ ਨਾ, ਇਹ ਮਿਥਿਆ, ਮਿਥਿਆ ਦਾ ਅਰਥ ਹੁੰਦਾ ਹੈ ਨਾਸ਼ ਹੋਣ ਵਾਲੇ, ਨਾਲ ਨਾ ਚੱਲਣ ਵਾਲੇ, ਜਿਹਨੂੰ ਮਹਾਰਾਜ ਕਹਿੰਦੇ ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਮਹਾਰਾਜ ਨੇ ਮਿਥਿਆ ਕਿਹਾ ਇਹਨੂੰ। ਕਹਿਣ ਲੱਗੇ ਸਭ ਮਿਥਿਆ, ਇਹ ਜਾਣੋ ਸਾਰੇ ਮਿਥਿਆ ਵਿਨਾਸ਼ ਰੂਪ ਨੇ। ਤੇ ਅਸਲੀਅਤ ਕੀ ਹੈ? ਮਹਾਰਾਜ ਕਹਿੰਦੇ ਭਜਨ ਰਾਮ ਕੋ ਸਹੀ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਬੰਦਗੀ ਨਾਲ ਜਾਣ ਵਾਲੀ ਹੋ, ਇੱਥੇ ਵੀ ਪ੍ਰਭੁਤਾ ਮਿਲੇਗੀ ਤੇ ਪ੍ਰਭੂ ਨਾਲ ਵੀ ਜੁੜੇਗਾ ਤੇ ਤੇਰਾ ਲੋਕ ਵੀ ਸਵਰ ਜਾਏਗਾ, ਪਰਲੋਕ ਵੀ। ਭਜਨ ਕਰ, ਬੰਦਗੀ ਕਰ, ਇਬਾਦਤ ਕਰ ਪ੍ਰਮਾਤਮਾ ਦੀ, ਉਹਦੇ ਨਾਲ ਜੁੜ, ਉਹਦੇ ਵੱਲ ਨੂੰ ਤੁਰ, ਨਹੀਂ ਤੇ ਸੰਸਾਰ ਦਾ ਔਰ ਜਿਹੜਾ ਸੰਬੰਧ ਏ ਉਹ ਸਭ ਜਿਉਂਦੇ ਜੀ ਤੱਕ ਆ, ਉਦੋਂ ਬਾਅਦ ਕੋਈ ਨਹੀਂ। ਪਹਿਲੀ ਗੱਲ ਤਾਂ ਜਿਉਂਦੇ ਜੀ ਸਾਥ ਛੱਡਦੇ ਨੇ ਸੰਸਾਰ ਦੇ ਜੀਵ, ਤੇ ਫਿਰ ਮਰਨ ਤੋਂ ਬਾਅਦ ਤਾਂ ਕਿਹਨੇ ਨਾਲ ਜਾਣਾ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਥੇ ਸੰਸਾਰ ਵਿੱਚ ਆਇਆ ਨਿਰੰਕਾਰ ਨੂੰ ਅਰਾਧ, ਤਾਂ ਕੁਝ ਪੱਲੇ ਪੈਣਾ ਹੈ। ਮਹਾਰਾਜ ਕਹਿੰਦੇ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਫਿਰਦਿਆਂ ਫਿਰਦਿਆਂ ਜੂਨਾਂ ਦੇ ਵਿੱਚ ਭਟਕਦਿਆਂ ਹੋਇਆਂ, ਜਿਹਨੂੰ ਮਹਾਰਾਜ ਕਹਿੰਦੇ ਆ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਪਤਾ ਨਹੀਂ ਕਿੰਨੀਆਂ ਕੁ ਜੂਨੀਆਂ ਦੇ ਵਿੱਚ ਭਟਕਿਆ, ਕਿੰਨੀ ਵਾਰ ਕੀੜੇ ਮਕੌੜੇ ਪਤੰਗੇ ਆਦਿ ਔਰ ਹਾਥੀ ਘੋੜੇ ਬਣੇ, ਕਿੰਨੀ ਕੁ ਵਾਰ ਬਣੇ ਆ। ਔਰ ਕਈ ਜਨਮ ਪੰਖੀ ਔਰ ਸਰਫ ਹੋਇਓ, ਪਤਾ ਨਹੀਂ ਕਿੰਨੀ ਕੁ ਵਾਰ ਸੱਪ ਪੰਛੀ ਪਰਿੰਦੇ ਆਦਿ ਬਣੇ। ਮਹਾਰਾਜ ਕਹਿੰਦੇ ਕਈ ਜਨਮ ਹੈਵਰ ਬ੍ਰਿਖ ਜੋਇਓ, ਪਤਾ ਨਹੀਂ ਕਿੰਨੀ ਕੁ ਵਾਰ ਬਿਰਛ ਬਣੇ, ਕਿੰਨੀ ਕੁ ਵਾਰ ਘੋੜੇ ਆਦਾਂ ਦੀ ਜੂਨੀ ਵਿੱਚ ਪਏ। ਇਸ ਤੋਂ ਆਦ ਮਹਾਰਾਜ ਕਹਿੰਦੇ 84 ਲੱਖ ਦਾ ਚੱਕਰ ਏ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਇੱਕ ਅੱਧਾ ਸਾਲ ਨਹੀਂ ਜੁਗ, ਤੇ ਜੁਗ ਜਿਹੜੇ ਨੇ ਇੱਥੇ ਦੋ ਵਾਰੀ ਆਇਆ, ਬਹੁਤੇ ਜੁਗ, ਪਤਾ ਨਹੀਂ ਕਿੰਨੇ ਕੁ ਜੁਗੜੇ ਬਤੀਤ ਹੋ ਗਏ। ਕਾਹਦੇ ਵਾਸਤੇ? ਮਾਨਸ ਦੇਹ ਲਈ, ਮਨੁੱਖਾ ਦੇਹ ਨੂੰ ਤਰਸਦਿਆਂ ਬੇਨਤੀਆਂ ਕਰਦਿਆਂ ਸਾਨੂੰ ਮਿਲ ਜਾਵੇ, ਇਹਦੇ ਤੱਕ ਪਹੁੰਚਣ ਵਾਸਤੇ ਉਪਰਾਲੇ ਕਰਦਿਆਂ, ਯਤਨ ਕਰਦਿਆਂ। ਤੇ ਜਦੋਂ ਇਹ ਮਨੁੱਖਾ ਦੇਹ ਮਿਲ ਗਈ ਨਾ, ਇਹਦਾ ਲਕਸ਼ ਭੁੱਲ ਗਏ, ਇਹਦਾ ਪ੍ਰਯੋਜਨ ਭੁੱਲ ਗਏ, ਇਹਦੀ ਪ੍ਰਭੁਤਾ ਭੁੱਲ ਗਏ। ਇਹ ਕਾਹਦੇ ਲਈ ਮਿਲੀ ਆ? ਜੇ ਪਰਿਵਾਰ ਵਾਸਤੇ ਇਹ ਬੱਚੇ ਪਾਲਣੇ ਤੇ ਬੱਚਿਆਂ ਨੂੰ ਜਨਮ ਦੇਣਾ ਇੱਥੋਂ ਤੱਕ ਹੀ ਸੀਮਤ ਏ, ਇਹ ਤਾਂ ਸਾਰੀਆਂ ਜੂਨੀਆਂ 'ਚ ਹੋ ਰਿਹਾ, ਸਾਰੀਆਂ ਜੂਨੀਆਂ 'ਚ। ਉਹ ਵੀ ਆਪਣੇ ਬੱਚੇ ਪੈਦਾ ਕਰਕੇ ਪਰਵਰਿਸ਼ ਕਰਕੇ ਤੇ ਇੱਕ ਦਿਨ ਉਹ ਵੀ ਸੰਸਾਰ ਤੋਂ ਕੂਚ ਕਰ ਜਾਂਦੇ, ਤੇ ਆਪਾਂ ਕਿਹੜਾ ਇੱਥੇ ਬੈਠ ਰਹਿਣਾ।
ਤੇ ਆਪਾਂ ਨੂੰ ਫਿਰ ਇਹ ਮਨੁੱਖਾ ਸਰੀਰ ਕਿਉਂ ਮਿਲਿਆ? ਸਿਰਫ ਇਸ ਵਾਸਤੇ ਕਿ ਪ੍ਰਭੂ ਨੂੰ ਮਿਲ ਸਕੇ। ਜੋ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਪਰਮਾਤਮਾ ਦਾ ਨਾਮ ਜਪ। ਮਹਾਰਾਜ ਕਹਿੰਦੇ ਮਨੁੱਖਾ ਦੇਹ ਵਾਸਤੇ ਸੰਸਾਰ ਦੇ ਵਿੱਚ ਤੈਨੂੰ ਇਹ ਸਰੀਰ ਮਿਲਿਆ ਤੇ ਤੂੰ ਕਈ ਜਨਮਾਂ ਤੋਂ ਭਟਕਦਾ ਆ ਰਿਹਾ ਹੈ, ਤਾਂ ਤੈਨੂੰ ਜਾ ਕੇ ਮਿਲਿਆ, ਬੜੇ ਚਿਰਾਂ ਬਾਅਦ ਮਿਲਿਆ। ਇਹਨੂੰ ਅਜ਼ਾਈਂ ਨਾ ਗਵਾ। ਇੱਕ ਵਾਰੀ ਹੱਥੋਂ ਤੇਰੇ ਬਾਜੀ ਨਿਕਲ ਗਈ ਤੇ ਪਰਤ ਕੇ ਨਹੀਂ ਮਿਲਣੀ, ਫਿਰ ਪਤਾ ਨਹੀਂ ਕਿੰਨੇ ਚੱਕਰਾਂ ਵਿੱਚ ਪੈਣਾ ਪਵੇ। ਮਹਾਰਾਜ ਗੁਰੂ ਤੇਗ ਬਹਾਦਰ ਕਿਰਪਾ ਕਰਦੇ ਅਖੀਰਲੀਆਂ ਤੁਕਾਂ ਵਿੱਚ, ਨਾਨਕ ਕਹਿਤ ਮਿਲਨ ਕੀ ਬਰੀਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਆ ਜੀਵਨ ਜਿਹੜਾ ਤੇਰੇ ਕੋਲ ਏ ਨਾ, ਕਹਿਤ ਉਚਾਰਨ ਕਰਦੇ ਕਹਿੰਦੇ ਨੇ ਮਿਲਨ ਕੀ ਬਰੀਆ। ਇਹ ਮਨੁੱਖਾ ਸਰੀਰ ਪਰਮਾਤਮਾ ਨਾਲ ਮਿਲਣ ਦੀ ਬਰੀਆ ਵਾਰੀ ਆ। ਸਿਮਰਤ ਕਹਾ ਨਹੀਂ, ਤੇਰੇ ਕੋਲ ਤਾਂ ਸਿਮਰਨ ਹੀ ਹੈ ਨਹੀਂਗਾ। ਸਿਮਰਤ ਕਹਾ ਨਹੀਂ, ਫਿਰ ਸਿਮਰਨ ਕਿਉਂ ਨਹੀਂ ਕਰਦਾ? ਤੈਨੂੰ ਇਹ ਸਿਮਰਨ ਕਰਨ ਵਾਸਤੇ ਮਨੁੱਖਾ ਸਰੀਰ ਮਿਲਿਆ ਹੈ, ਮਾਲਕ ਨਾਲ ਜੁੜਨ ਵਾਸਤੇ। ਇਸ ਕਰਕੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਮਨੁੱਖਾ ਜੀਵਨ ਨੂੰ ਸਫਲਤਾ ਦੇ ਸਹਿਤ ਕਰਨਾ ਹੈ ਤੇ ਪਰਮਾਤਮਾ ਦਾ ਭਜਨ ਕਰ, ਸਿਮਰਨ ਕਰ, ਤੇਰਾ ਆਇਆ ਹੋਇਆ ਸਫਲਾ ਹੋ ਸਕੇ। ਗਰੀਬ ਨਵਾਜ ਕਿਰਪਾ ਕਰਨ, ਸਾਡਾ ਮਨ ਬਾਣੀ ਨੂੰ ਸਿਮਰਨ ਨੂੰ ਮੰਨੇ, ਗੁਰੂ ਵੱਲ ਨੂੰ ਮੰਨੇ, ਸਾਡਾ ਆਇਆ ਹੋਇਆ ਸਫਲਾ। ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਗੁਰੂ ਬਖਸ਼ਿਸ਼ ਕਰਨ, ਸਾਡਾ ਆਇਆ ਹੋਇਆ ਸਫਲਾ ਹੋ ਸਕੇ। ਅਸੀਂ ਗੁਰੂ ਗਰੀਬ ਨਵਾਜ ਮਹਾਰਾਜ ਜੀ ਲਈ ਆਪਣੇ ਮਨ ਅੰਦਰ ਖਿਆਲ ਪ੍ਰਗਟ ਕਰੀਏ, ਵਾਹਿਗੁਰੂ ਜਨਮਾਂ ਜਨਮਾਂਤਰਾਂ ਤੋਂ ਵਿਛੜਿਆਂ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਮਾਲਕ ਨਾਲ ਜੁੜ ਸਕੀਏ, ਉਹਦੇ ਮਾਰਗ ਤੇ ਤੁਰ ਸਕੀਏ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।